ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਰੇਲ ਯਾਤਰੀਆਂ ਲਈ ਖੁਸ਼ਖਬਰੀ, ਆਉਣ ਜਾਣ ਦੀ ਟਿਕਟ ਇਕੱਠੇ ਲੈਣ ਤੇ ਮਿਲੇਗੀ ਵੱਡੀ ਛੋਟ। ਜਦੋਂ ਵੀ ਦੇਸ਼ ਭਰ ਵਿੱਚ ਤਿਉਹਾਰ ਆਉਂਦੇ ਹਨ ਤਾਂ ਲਗਭਗ ਹਰ ਰੇਲਵੇ ਸਟੇਸ਼ਨ ਤੇ ਭਾਰੀ ਭੀੜ ਦੇਖਣ ਨੂੰ ਮਿਲਦੀ ਹੈ। ਲੋਕਾਂ ਨੂੰ ਹਜ਼ਾਰਾਂ ਕਿਲੋਮੀਟਰ ਖੜ੍ਹੇ ਹੋ ਕੇ ਸਫ਼ਰ ਕਰਨਾ ਪੈਂਦਾ ਹੈ ਅਤੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਨੇ ਇਸ ਭੀੜ ਅਤੇ ਸੁਰੱਖਿਅਤ ਯਾਤਰਾ ਲਈ ਇੱਕ ਵੱਡਾ ਤੋਹਫ਼ਾ ਦਿੱਤਾ ਹੈ। ਇਸ ਮੁਤਾਬਕ ਜੇ ਤੁਸੀਂ ਆਉਣ-ਜਾਣ ਵਾਲੇ ਦੋਨਾਂ ਦੋਵਾਂ ਲਈ ਇਕੱਠੀ ਟਿਕਟ ਬੁੱਕ ਕਰਦੇ ਹੋ ਤਾਂ ਤੁਹਾਨੂੰ ਵੀਹ ਫੀਸਦ ਛੋਟ। ਇਸ ਸਬੰਧੀ ਰੇਲਵੇ ਮੰਤਰਾਲੇ ਨੇ ਰਾਊਂਡ ਟ੍ਰਿਪ ਪੈਕੇਜ ਸ਼ੁਰੂ ਕੀਤਾ। ਭਾਰਤੀ ਰੇਲਵੇ ਨੇ ਤਿਉਹਾਰਾਂ ਦੇ ਸੀਜ਼ਨ ਦੌਰਾਨ ਰੇਲ ਗੱਡੀਆਂ ਵਿੱਚ ਭਾਰੀ ਭੀੜ ਅਤੇ ਟਿਕਟਾਂ ਦੀ ਭੀੜ ਤੋਂ ਬਚਣ ਲਈ ਇੱਕ ਨਵੀਂ ਯੋਜਨਾ ਕੀਤੀ ਹੈ। ਇਹ ਇਸ ਦਾ ਨਾਂ ਹੈ round trip package for festival rush। ਇਸ ਸਕੀਮ ਵਿੱਚ ਉਦੇਸ਼ ਵੱਖ-ਵੱਖ ਦਿਨਾਂ ਤੇ ਯਾਤਰੀਆਂ ਨੂੰ ਸਸਤੇ ਰੇਟ ਤੇ ਟਿਕਟਾਂ ਦੇ ਕੇ ਭੀੜ ਨੂੰ ਵੰਡਣਾ ਹੈ, ਤਾਂ ਜੋ ਯਾਤਰਾ ਆਰਾਮਦਾਇਕ ਅਤੇ ਸੁਵਿਧਾਜਨਕ ਹੋ ਸਕਦੀ ਹੈ। ਰੇਲਵੇ ਮੁਤਾਬਕ ਇਸ ਯੋਜਨਾ ਦੇ ਤਹਿਤ ਜੇਕਰ ਕੋਈ ਵੀ ਯਾਤਰੀ ਆਉਣ-ਜਾਣ ਤੇ ਦੋਵਾਂ ਲਈ ਇਕੱਠੀ ਟਿਕਟ ਬੁੱਕ ਕਰਦੇ ਕਰਦਾ ਹੈ ਤਾਂ ਵਾਪਸੀ ਯਾਤਰਾ ਦੇ ਮੂਲ ਕਿਰਾਏ ਤੇ ਵੀਹ ਫੀਸਦ ਦੀ ਛੋਟ ਦਿੱਤੀ ਜਾਵੇਗੀ। ਇਹ ਛੋਟ ਸਿਰਫ਼ ਉਹਨਾਂ ਯਾਤਰੀਆਂ ਨੂੰ ਦਿੱਤੀ ਜਾਵੇਗੀ ਜੋ ਆਉਣ ਤੇ ਜਾਣ ਦੀ ਟਿਕਟ ਇੱਕ ਹੀ ਨਾਂ ਤੇ ਡਿਟੇਲਸ ਨਾਲ ਬੁੱਕ ਕਰਨਗੇ। ਦੋਵੇਂ ਟਿਕਟਾਂ ਇੱਕ ਹੀ ਕਲਾਸ ਤੇ ਇੱਕ ਹੀ ਸਟੇਸ਼ਨ ਦੀਆਂ ਹੋਣੀਆਂ ਚਾਹੀਦੀਆਂ ਹਨ। ਆਉਣ ਦੀ ਟਿਕਟ ਤੇਰਾਂ ਅਕਤੂਬਰ ਤੋਂ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿਚਕਾਰ ਯਾਤਰੀਆਂ ਲਈ ਹੋਣੀ ਚਾਹੀਦੀ, ਜਦੋਂ ਕਿ ਵਾਪਸੀ ਦੀ ਟਿਕਟ ਸਤਾਰਾਂ ਨਵੰਬਰ ਤੋਂ ਇੱਕ ਦਸੰਬਰ ਦੋ ਹਜ਼ਾਰ ਪੱਚੀ ਦੇ ਵਿਚਕਾਰ ਯਾਤਰੀਆਂ ਲਈ ਹੋਣੀ ਚਾਹੀਦੀ ਹੈ। ਇਸ ਨਵੀਂ ਸਕੀਮ ਦੇ ਮੁਤਾਬਿਕ ਪਹਿਲਾਂ ਵਾਪਸੀ ਟਿਕਟ ਬੁੱਕ ਕਰਨੀ ਪਵੇਗੀ, ਫਿਰ ਕਨੈਕਟਿੰਗ ਯਾਤਰਾ ਵਿਸ਼ੇਸ਼ਤਾ ਨਾਲ ਵਾਪਸੀ ਟਿਕਟ ਬੁੱਕ ਕੀਤੀ ਜਾਵੇਗੀ। ਧੰਨਵਾਦ।